ਸੇਫਟੀ ਦੀ ਵੀ ਬੜਾ ਆਪਣਾ ਟਾਈਮ ਤੇ ਚੈਕਿੰਗ ਕੀਤੀ ਜਾਂਦੀ ਹੈ ਸ਼ਹਿਰ ਦੇ ਵਿੱਚ ਤੇ ਅਕਸਰ ਅੱਜਕੱਲ ਦੇਖਿਆ ਜਾਂਦਾ ਜਿਹੜਾ ਫਾਸਟ ਫੂਡ ਦਾ ਟ੍ਰੈਂਡ ਕਾਫੀ ਹੈ ਲੋਕਾਂ ਦੇ ਵਿੱਚ ਪਰ ਕਈ ਜਿਹੜੇ ਹੈਗੇ ਆ ਉਹ ਫਾਸਟ ਫੂਡ ਦੇ ਵਿੱਚ ਕੁਝ ਏਦਾਂ ਦੇ ਐਡ ਕਰਦੇ ਆ ਤਾਂ ਵਾਲੀਆਂ ਚੀਜ਼ਾਂ ਦੇ ਵਿੱਚ ਜੋ ਆਪਣੀ ਸੇਫਟੀ ਠੀਕ ਨਹੀਂ ਹੁੰਦੀ ਤਾਂ ਇਹਦੇ ਬਾਰੇ ਕੀ ਤੁਹਾਡਾ ਰਾਏ ਹੈ ਕਿ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ ਸਤਿ ਸ਼੍ਰੀ ਅਕਾਲ ਜੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਫੂਡ ਸੇਫਟੀ ਟੀਮ ਜਿਹੜੀ ਹੈ ਸ਼ਹਿਰਪੁਰ ਦੀ ਸਾਰੇ ਡਿਸਟ੍ਰਿਕਟ ਦੀ ਚੈਕਿੰਗ ਬਹਾਨਾ ਜਿਹੜਾ ਸਾਡਾ ਫੂਡ ਸੇਫਟੀ ਨੂੰ ਲੈ ਕੇ ਚੱਲਦਾ ਰਹਿੰਦਾ ਹੈ ਖਾਸ ਕਰਕੇ ਪਿੱਛੇ 2-3 ਦਿਨ ਪਹਿਲੇ ਅਸੀਂ ਇੱਕ ਮੋਮੋ ਫੈਕਟਰੀ 'ਚ ਵੀ ਵਿਜ਼ਿਟ ਕੀਤਾ ਸੀ ਉਸ ਤੋਂ ਪਹਿਲਾਂ ਵੀ ਅਸੀਂ ਇੱਕ ਮੋਮੋ ਫੈਕਟਰੀ ਹੋਰ ਜਿੰਨੇ ਵੀ ਇੱਥੇ ਰੈਡੀ ਵਾਲੇ ਆ ਉਹਨਾਂ ਦਾ ਚੈਕਿੰਗ ਕੀਤੀ ਹੈ ਉਸ ਦੌਰਾਨ ਜਿਹੜੇ ਮਿਲ ਲਈ ਜਿਹੜੀ ਪ੍ਰੋਬਲਮਸ ਆ ਰਹੀਆਂ ਸਾਨੂੰ ਦੇਖਣ ਚ ਆ ਰਹੀਆਂ ਕਿ ਹਾਈਜਨ ਦੀ ਆਂਦੀ ਹੈ ਜਿਹਦੇ ਬਾਰੇ ਉਹਨਾਂ ਨੂੰ ਅਸੀਂ ਗਾਈਡ ਵੀ ਕਰ ਦਿੰਨੇ ਆ ਟ੍ਰੇਨਿੰਗ ਵੀ ਦਿੱਤੇ ਆ ਲੇਕਿਨ ਇਹਦੇ ਨਾਲ ਜਿਹੜੀ ਕੁਆਲਿਟੀ ਚੈੱਕ ਹੈ ਕੁਆਲਿਟੀ ਚੈੱਕ ਚ ਅਸੀਂ ਖਾਸ ਕਰਕੇ ਉਹਨਾਂ ਨੂੰ ਜਿੱਦਾਂ ਸੈਂਪਲਿੰਗ ਲੈ ਕੇ ਅਸੀਂ ਲੈਬ ਕੋ ਭੇਜ ਦਿੰਨੇ ਆ ਜਿਹੜੀ ਆਮ ਤੌਰ ਤੇ ਸ਼ਿਕਾਇਤ ਹੈ ਕਿ ਕੁਝ ਮਿਕਸ ਕਰਦੇ ਆ ਜਾਂ ਇਦਾਂ ਇਹ ਕੀ ਹੁੰਦਾ ਹੈ ਕਿ ਜਿਹੜੇ ਜਿੰਨੂੰ ਮੋਟੋਰ ਜਾਂ ਇਸ ਤਰ੍ਹਾਂ ਦੇ ਕੈਮੀਕल्स ਵਗੈਰਾ ਆਇਆ ਉਹ ਮਿਕਸ ਕਰਦੇ ਆ ਕੁਝ ਤਦਾਦ ਤੱਕ ਉਹਨਾਂ ਦੀ ਲਿਮਟ ਜਿਹੜੀ ਹੈਗੀ ਹੈ ਜਿਹੜੀ ਕਿ ਸੇਫ ਹੈਗੀ ਹੈ ਲੇਕਿਨ ਕਿਉਂਕਿ ਉਹਨਾਂ ਨੂੰ ਇੰਨੇ ਨੌਲੇਜ ਨਹੀਂ ਹੁੰਦੀ ਹੈ ਇਸ ਕਰਕੇ ਉਹਨਾਂ ਨੂੰ ਕੁਆਂਟੀਟੀ ਦਾ ਮਤਲਬ ਐਸਟੀਮੇਟ ਪ੍ਰੋਪਰ ਨਹੀਂ ਹੋ ਪਾਂਦਾ ਉਸ ਬਾਰੇ ਅਸੀਂ ਗਾਈਡ ਵੀ ਕਰਦੇ ਰਹਿੰਦੇ ਆ ਔਰ ਕੋਸ਼ਿਸ਼ ਕਰਦੇ ਰਹੇ ਕਿ ਉਹ ਐਸ ਚੀਜ਼ ਦਾ ਨਾ ਯੂਜ਼ ਕਰਨ ਔਰ ਮੇਰੀ ਸਖਤ ਹਦਾਇਤ ਹੈ ਕਿ ਇਹਨਾਂ ਨੂੰ ਸਾਰੇ ਰੇੜੀ ਵਾਲਿਆਂ ਨੂੰ ਇਹ ਜਿਹੜੇ ਫਾਸਟ ਫੂਡ ਕਾਰਨਰਸ ਨੂੰ ਕਿ ਅਜ਼ੀਨੋ ਮੋਟਰ ਜਾਂ ਇਹ ਜੇ ਕੈਮੀਕਲ ਜਿਹੜੇ ਹੈਗੇ ਆ ਉਹ ਲਿਮਿਟਿਡ ਹੈ ਰਾਤ ਚ ਯੂਜ਼ ਕਰਨ ਜੇ ਉਹਨਾਂ ਨੂੰ ਪਤਾ ਹੈਗਾ ਨਹੀਂ ਤੇ ਬਿਲਕੁਲ ਵੀ ਯੂਜ਼ ਨਾ ਕਰਨ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤੀ ਜਾਵੇ। ਸਰ ਜਿਹੜਾ ਸਿਹਤ ਦਾ ਮਾਮਲਾ ਹੁੰਦਾ ਹੈ ਜਦ ਕੋਈ ਬਿਮਾਰ ਹੁੰਦਾ ਹੈ ਬੰਦਾ ਤੇ ਡਾਕਟਰ ਵੀ ਨਹੀਂ ਕਹਿੰਦੇ ਕਿ ਤੁਸੀਂ ਫਲ ਫੂਡ ਖਾਓ। ਪਰ ਦੇਖਿਆ ਜਾ ਰਿਹਾ ਹੈ ਕਿ ਫਲ ਫੂਡ ਦੇ ਵਿੱਚ ਵੀ ਕੈਮੀਕਲ ਨਾ ਪਾਇਆ ਜਾ ਰਿਹਾ ਹੈ ਜਾਂ ਇਦਾਂ ਦਾ ਕੋਈ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਗਾ ਦੇਖੋ ਐਫਐਸਐਸਆਈ ਨੇ ਲੇਟੈਸਟ ਗਾਈਡਲਾਈਨਸ 내 ਆਏ ਹੋਰ ਇੱਕ ਮਹਿੰਮ ਵੀ ਚਲਾਈ ਹੋਈ ਹੈ ਜਿਹਦੇ ਚ ਅਸੀਂ ਚਾਣਨੇ ਆ ਸਾਰਿਆਂ ਨੂੰ ਕਿ ਫਾਸਟ ਫੂਡ ਦੀ ਮਿਗਦਾਦ ਜਿਹੜੀ ਹੈ ਯੂਟਿਲਿਟੀ ਜਿਹੜੀ ਹੈ ਘੱਟ ਕੀਤੀ ਜਾਵੇ ਐਟਲੀਸਟ ਜਿਹੜੇ ਫੈਟ ਵਗੈਰਾ ਹੈ ਆ ਜਾਂ ਜਿੰਨੇ ਵੀ ਆਇਲ ਅਸੀਂ ਯੂਜ਼ ਕਰਨੇ ਆ ਉਹਨਾਂ ਨੂੰ ਵੀ ਕਟੋ-ਕਟ 10% ਕੁਆਂਟੀਟੀ ਘਟਾਈ ਜਾਵੇ ਇਹ ਮਹਿੰਮ ਜਿਹੜੀ ਹੈ ਘਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਹੀ ਬਾਹਰ ਤੋਂ ਸ਼ੁਰੂ ਹੋ ਸਕਦੀ ਹੈ ਪਰ ਬਾਤ ਮੈਂ ਕਹਿਣਾ ਹੈ ਕਿ ਫਾਸਟ ਫੂਡ ਜਿੰਨਾ ਕਟੋ-ਕਟ ਹੋ ਸਕੇ ਅਬ ਐਡ ਕਰੋ ਨੰਬਰ 2 ਜਿਹਦਾ ਤੁਹਾਨੂੰ ਪਿਆਰ ਤੇ ਟੂਟਸ ਵਗੈਰਾ ਦਾ ਟੂਟਸ ਵਗੈਰਾ ਵੀ ਅਸੀਂ ਚੈਕਿੰਗ ਕੀਤੀ ਹੈ ਰੇੜੀਆਂ ਦੇ ਵੀ ਕੀਤੀ ਹੈ ਔਰ ਈਵਨ ਜਿੱਥੇ ਸਾਰਾ ਸਮਾਨ ਆਉਂਦਾ ਆ ਮੱਟ ਸਬਜੀ ਮੰਡੀ ਵਗੈਰਾ ਉੱਥੇ ਵੀ ਜਾ ਕੇ ਈਵਨ ਅਸੀਂ ਦਸੂਆ ਵਗੈਰਾ ਵੀ ਕੀਤੀ ਹੈ ਗਾਸ਼ੰਕਰ ਸਾਈਡ ਵੀ ਕੀਤੀ ਆ ਦਸੂਆ ਤਲਵਾਰਾ ਸਾਰਾ ਅਸੀਂ ਚੈੱਕ ਕੀਤਾ ਈਵਨ ਗੱਡੀਆਂ ਰੋਕ ਕੇ ਵੀ ਚੈਕਿੰਗ ਕੀਤੀ ਆ ਪੂਰੇ ਚ ਜੋ ਇੱਥੇ ਪਾਇਆ ਗਿਆ ਜਿਹੜੇ ਇੱਥੇ ਸਟੋਰ ਹੈਗੇ ਆ ਉਹਨਾਂ ਚ ਜੜੀ ਹੈਗੀ ਆ ਆ ਇਥੀਲਨ ਵਗੈਰਾ ਯੂਜ਼ ਹੋ ਰਹੀ ਹੈ ਔਰ ਉਹ ਜਿਹੜੀ ਹੈਗੀ ਐ ਐਫਐਸਐਸਆਈ ਅਪਰੂਵਡ ਹੈਗੀ ਆ ਲੇਕਿਨ ਜਿਹੜੇ ਜੇ ਕੋਈ ਕੈਮੀਕल्स ਦਾ ਡਾਊਟ ਹੈ ਲਾਇਆ ਉਹਨੂੰ ਅਸੀਂ ਪੂਰੀ ਕਰਨ ਲਈ ਅਸੀਂ ਜਿਹੜੇ ਸੈਂਪਲ ਕਲੈਕਟ ਕੀਤੇ ਸੀ ਅਸੀਂ ਸੈਂਪਲ ਲੈਬ ਚ ਭੇਜ ਦਿੱਤੇ ਹੋਏ ਆ ਜਦੋਂ ਰਿਪੋਰਟ ਆਏਗੀ ਕਿਉਂਕਿ ਉਹ ਜਿਹੜੇ ਕੈਮੀਕल्स ਲੱਗ ਕੇ ਆਉਂਦੇ ਆ ਨਾ ਉਹ ਪਿੱਛੋਂ ਹੀ ਉਹਨਾਂ ਨੂੰ ਆਉਂਦੇ ਆ ਜੋ ਨਾਂ ਵੱਲੋਂ ਦੱਸਿਆ ਗਿਆ ਉਹ ਕੈਮੀਕਲ ਐਫਐਸਐਸਆਈ ਵਾਲੇ ਹੈਗੇ ਆ ਜਾਂ ਕੋਈ ਟੌਕਸਿਕ ਹੈਗੇ ਆ ਇਹ ਸਿਰਫ ਲੈਬ ਦੀ ਰਿਪੋਰਟ ਹੀ ਦੱਸੇਗੀ ਜਦੋਂ ਰਿਪੋਰਟ ਆਏਗੀ ਅਸੀਂ ਸਾਂਝੇ ਕਰਾਂਗੇ ਤੇ ਟਿਲ ਡੇਟ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਜਿੰਨਾ ਘੱਟ ਘੱਟ ਹੋ ਸਕੇ ਕੈਮੀਕਲ ਸੂਮ ਸਮਾਨ ਵੇਚਣ ਵਾਲਿਆਂ ਨੂੰ ਤੁਸੀਂ ਵਾਰਨਿੰਗ ਦੇਤੀਆ ਸ਼ਹਿਰ ਵਾਸੀਆਂ ਨੂੰ ਜੋ ਖਰੀਦਦੇ ਆ ਜਾਂ ਖਾਂਦੇ ਆ ਉਹਨੂੰ ਪੀਸ ਲਿਆਵਾ ਤੁਹਾਡਾ ਜੀ ਕਿਸੇ ਕੋਈ ਆ ਸ਼ਹਿਰ ਵਾਸੀਆਂ ਨੂੰ ਤੇ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਡਾਈਟ ਹੈਗੀ ਹੈ ਹੈਲਦੀ ਡਾਈਟ ਹੀ ਖਾਣੀ ਚਾਹੀਦੀ ਹੈ ਫਾਸ ਫੂਡ ਅਵੋਇਡ ਕਰਨਾ ਚਾਹੀਦਾ ਫੈਟ ਕੰਟੈਂਟ ਜਿਹੜੇ ਆ 10% ਰਿਡਿਊਸ ਕਰੋ 10% ਆਇਲ ਐਂਡ ਕੀ ਵਗੈਰਾ ਘੱਟ ਯੂਜ਼ ਕਰੋ ਔਰ ਜਿਹੜੇ ਫਲ ਹੈਗੇ ਆ ਜੇ ਤੁਸੀਂ ਲੱਗਦਾ ਤੁਹਾਨੂੰ ਡਾਊਟ ਵੀ ਹੈ ਕਿ ਕੈਮੀਕਲਸ ਵਗੈਰਾ ਲੱਗੇ ਹੋਏ ਆ ਕਿਉਂਕਿ ਅੱਜ ਕੱਲ ਯੂਜ਼ ਕਰ ਰਹੇ ਆ ਚਾਹੇ ਐਫਐਸਐਸਏ ਅਪਰੂਵਡ ਹੀ ਹੋਣ ਉਹਨੂੰ ਫਿਰ ਵੀ ਤੁਸੀਂ ਘਰ ਲੈ ਜਾ ਕੇ ਅਚੀ ਤਰ੍ਹਾਂ ਪਾਣੀ ਨਾਲ ਧੋ ਕੇ ਐਟਲੀਸਟ ਹਾਫ ਅਨ ਆਰ ਰੱਖ ਕੇ ਉਸ ਤੋਂ ਬਾਅਦ ਹੀ ਯੂਜ਼ ਕਰੋ ਕਿਉਂਕਿ ਇਹ ਕੈਮੀਕਲਸ ਮੋਸਟ ਆਫ ਦੀ ਟਾਈਮਸ ਵਿਦ ਦਾ ਵਾਟਰ ਜੜੇ ਆ ਉਹ ਕੱਟ ਜਾਂਦੇ ਆ ਸੋ ਉਹਨਾਂ ਦਾ ਛਿਲਕਾ ਉਤਾਰ ਕੇ ਪ੍ਰੋਪਰ ਸਿੱਧਮ ਮੋਤ ਨਾ ਲਗਾਇਆ ਜਾਵੇ ਔਰ ਯੂਜ਼ ਕੀਤਾ ਜਾਵੇ ਇਹਦੇ ਨਾਲ ਉਹਨਾਂ ਦੀ ਸਿਹਤ ਬਣੀ ਰਹੇ ਧੰਨਵਾਦ